ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਅੱਗੇ ਆਪਾਂ 4.2 ਦੇ 2 ਨੰਬਰ ਸਵਾਲ ਦੇ ਉੱਤੇ ਆ ਗਏ। ਧਿਆਨ ਦੇ ਨਾਲ ਦੇਖੋ, ਕਹਿੰਦਾ ਮਿਲਾਨ ਕਰੋ 1/10। ਤਾਂ ਬੇਟਾ ਇਹ ਕੀ ਹੈ? ਦਸਵਾਂ ਭਾਗ ਆ, ਪੂਰੇ ਦਾ ਦਸਵਾਂ ਭਾਗ ਵੀ ਇਹਨੂੰ ਬੋਲਦੇ ਆ। ਤਾਂ ਇਹਨੂੰ ਕਿਹਦੇ ਨਾਲ ਮਿਲਾਨ ਕਰਾਂਗੇ? ਆਹ ਦੇਖੋ, ਦਸਵੇਂ ਭਾਗ ਦੇ ਨਾਲ। ਠੀਕ ਹੈ, ਗੱਲ ਕਲੀਅਰ ਹੋ ਗਈ। ਅੱਗੇ ਕਹਿੰਦਾ ਪਿਆ 1/2। 1/2 ਕੀ ਹੁੰਦਾ? ਅੱਧਾ ਭਾਗ। 2, ਇੱਕ ਨੂੰ ਜੇ ਦੋ ਹਿੱਸੇ ਕਰ ਦੋ ਤਾਂ ਅੱਧਾ ਹਿੱਸਾ ਇੱਕ ਪਾਸੇ ਰਹਿ ਜਾਂਦਾ, ਅੱਧਾ ਇੱਕ ਪਾਸੇ ਰਹਿ ਜਾਂਦਾ। 1/4 ਦਾ ਮਤਲਬ 1/4, ਇਹਨੂੰ ਇਹਦੇ ਨਾਲ ਮਿਲਾਨ ਕਰ ਦਾਂਗੇ। ਠੀਕ ਹੈ ਬੇਟਾ, ਕੋਈ ਔਖਾ ਕੰਮ ਤਾਂ ਹੈ ਨਹੀਂ। 1/8 ਦਾ ਭਾਗ ਅੱਠਵਾਂ ਭਾਗ, ਠੀਕ ਹੈ, ਤਾਂ ਆਹ ਲਾਸਟ ਦੇ ਉੱਤੇ ਅੱਠਵਾਂ ਭਾਗ, ਇਹਨੂੰ ਇਹਦੇ ਨਾਲ ਮਿਲਾਨ ਕਰ ਦਾਂਗੇ। ਅੱਗੇ 1/6 ਦਾ ਮਤਲਬ ਛੇਵਾਂ ਭਾਗ, ਪੂਰੇ ਦਾ ਛੇਵਾਂ, ਇੱਕ ਨੂੰ ਅਸੀਂ ਪੂਰਾ ਯੂਨਿਟ ਮੰਨਦੇ ਹਾਂ। 1/3 ਦਾ ਮਤਲਬ 1/3 ਭਾਗ। ਠੀਕ ਹੈ ਬੇਟਾ, ਗੱਲ ਕਲੀਅਰ ਹੋ ਗਈ। ਹੁਣ ਬੇਟਾ ਅਸੀਂ ਆ ਗਏ ਸਵਾਲ ਨੰਬਰ 3 ਦੇ ਉੱਤੇ। ਸਵਾਲ ਨੰਬਰ 3 ਨੂੰ ਧਿਆਨ ਦੇ ਨਾਲ ਦੇਖੋ। ਸਵਾਲ ਨੰਬਰ 3 ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਖਾਲੀ ਖਾਨੇ ਭਰੋ, 9 ਅਮਰੂਦਾਂ ਦਾ 1/3 ਭਾਗ। ਅੱਗੇ ਬੇਟਾ ਆਪਾਂ ਸਰਲ ਕਰੋ ਸਵਾਲ ਕੀਤੇ ਸੀ, ਤਾਂ 9 ਗੁਣਾ 1/3, ਇੱਥੇ ਜੇ ਕੋਈ ਬਟਾ ਨਹੀਂ ਤਾਂ ਅਸੀਂ 1 ਲਾ ਲੈਂਦੇ ਆ। 9 ਦਾ, ਦਾ ਦਾ ਮਤਲਬ ਕੀ ਹੁੰਦਾ? ਗੁਣਾ। ਆ ਬੇਟਾ 3 ਨਾਲ 9 ਕੱਟੇ ਜਾਂਦੇ, 3 ਏਕਮ 3, 3 ਤੀਏ 9, ਤਾਂ ਇਹ ਬਣ ਗਏ 3 ਏਕਮ 3 ਬਟਾ 1। 3 ਬਟਾ 1 ਦਾ ਮਤਲਬ ਕੀ ਹੁੰਦਾ? 3 ਹੀ ਹੁੰਦਾ ਹੈ, 3 ਅਮਰੂਦ। ਠੀਕ ਹੈ, ਅੱਗੇ ਆ ਗਿਆ ਬੇਟਾ 12 ਟਾਫੀਆਂ ਦਾ 1/6 ਭਾਗ, ਇਹ ਬਣ ਗਿਆ 12 ਗੁਣਾ 1/6, ਤਾਂ ਇਹ 12 ਬਟਾ 1 ਕਰ ਦਾਂਗੇ ਬੇਟਾ, ਕਿਸੇ ਨੰਬਰ ਦਾ ਬਟਾ 1 ਕਰ ਸਕਦੇ ਹਾਂ, ਤਾਂ 6 ਦੂਣੀ 12, 2 ਏਕਮ 2, ਇਹ ਬਣ ਗਿਆ 2 ਬਟੇ 1। ਬਟਾ 1 ਦਾ ਮਤਲਬ 2 ਹੀ ਰਹਿ ਗਏ, ਤਾਂ 2 ਟਾਫੀਆਂ ਉੱਤਰ ਆ ਗਿਆ। ਠੀਕ ਹੈ, ਅੱਗੇ ਆ ਗਿਆ ਬੇਟਾ 18 ਕੁਲਫੀਆਂ ਦਾ 1/6 ਭਾਗ, ਇਹ ਵੀ ਉਸੇ ਤਰ੍ਹਾਂ ਹੀ 18 ਗੁਣਾ 1/6, ਇਹਦਾ ਬਟਾ 1 ਕਰ ਦਿਓ, ਉੱਪਰ ਥੱਲੇ ਕੱਟੇ ਜਾਂਦੇ, 6 ਏਕਮ 6, 6 ਤੀਏ 18, 3 ਏਕਮ 3, ਇਹ ਬਣ ਗਿਆ 3/1। 3/1 ਦਾ ਮਤਲਬ 3 ਹੀ ਹੁੰਦਾ, ਕਿਸੇ ਨੰਬਰ ਦਾ ਬਟਾ 1 ਲਿਖੋ ਨਾ ਲਿਖੋ, ਉਹ ਇੱਕ ਸੇਮ ਹੀ ਹੁੰਦੇ ਨੰਬਰ। ਠੀਕ ਹੈ, ਅੱਗੇ ਆ ਗਿਆ ਬੇਟਾ 16 ਪੈਨਸਲਾਂ ਦਾ 1/4 ਭਾਗ, 16 ਗੁਣਾ 1/4, ਤਾਂ ਇਹਦਾ ਬਟਾ 1 ਕਰ ਦਾਂਗੇ, ਆ ਕੱਟੇ ਜਾਣਗੇ, 4 ਏਕਮ 4, 4 ਚੌਕੇ 16, 4 ਏਕਮ 4, ਇਹ ਬਣ ਗਿਆ 4/1 ਦਾ ਮਤਲਬ 4 ਪੈਨਸਲਾਂ ਆ ਗਈਆਂ। ਅੱਗੇ ਕੀ ਕਹਿੰਦਾ ਪਿਆ? 20 ਰੁਪਏ ਦਾ 1/10 ਭਾਗ, ਇਹ ਬਣ ਗਿਆ 20 ਗੁਣਾ 1/10, ਆ ਬਟਾ 1 ਕਰ ਦੋ। ਆ 0 ਨਾਲ 0 ਬਾਰੋ ਬਾਰ ਵੀ ਕੱਟੀ ਜਾ ਸਕਦੀ ਜਾਂ 10 ਦੂਣਾ ਵੀ, ਇਹ ਬਣ ਗਿਆ 2/1। ਇਹਦਾ ਮਤਲਬ 2 ਰੁਪਈਏ ਹੀ ਉੱਤਰ ਆ ਗਿਆ। ਅੱਗੇ ਆ ਗਏ ਬੇਟਾ ਅਸੀਂ ਐਫ ਭਾਗ ਤੇ। 100 ਪੈਨਸਲਾਂ ਦਾ 1/10 ਭਾਗ 100 ਗੁਣਾ 1/10, 0 ਨਾਲ 0 ਕੱਟੀ ਜਾਂਦੀ ਹੈ ਬੇਟਾ, ਇਹਦਾ ਬਟਾ 1 ਲਾ ਲਓ ਸੌਖਾ ਕਰਨਾ ਤਾਂ 10/1 ਆ ਗਿਆ। 10/1 ਦਾ ਮਤਲਬ 10 ਪੈਨਸਲਾਂ ਹੀ ਉੱਤਰ ਆ ਗਿਆ। ਅੱਗੇ 100 ਸੈਂਟੀਮੀਟਰਾਂ ਦਾ 1/10 ਭਾਗ, ਇਹ ਵੀ ਇਸੇ ਤਰ੍ਹਾਂ ਹੀ ਬੇਟਾ 100 ਗੁਣਾ 1/10 ਬਟਾ 1 ਲਾ ਕੇ 0 ਨਾਲ 0 ਕੱਟੀ ਗਈ, 10 ਸੈਂਟੀਮੀਟਰ ਉੱਤਰ ਆ ਗਿਆ। ਠੀਕ ਹੈ, ਸੇਮ ਹੀ ਸੀ ਉਹਦੇ ਵਾਂਗੂ ਸੀ। 32 ਲੱਡੂਆਂ ਦਾ 1/8 ਭਾਗ, ਤਾਂ ਇਹ ਬਣ ਗਿਆ 32 ਗੁਣਾ 1/8, ਤਾਂ 8 ਏਕਮ 8, ਅੱਠੂ ਚੌਕਾ 32, ਇਹ ਬਣ ਗਿਆ 4/1। 4/1 ਦਾ ਮਤਲਬ 4 ਲੱਡੂ ਉੱਤਰ ਆ ਗਿਆ। ਠੀਕ ਹੈ ਬੇਟਾ, ਇਹ ਸੀਗਾ ਬੇਟਾ ਇਹਦਾ ਸਵਾਲ 2 ਤੇ ਸਵਾਲ 3 ਇਸ ਅਭਿਆਸ ਦਾ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਦੇ ਹਾਂ ਸ਼ੇਅਰ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।